ਮੌਸਮ ਇੱਥੇ ਵੀ ਬਹੁਤ ਖਰਾਬ ਹੋ ਗਿਆ ਤੇ ਦੋ ਤਿੰਨ ਵਾਰ ਪਹਿਲਾਂ ਡਿੱਗ ਪਏ ਤੇ ਹੁਣ ਚੌਥੀ ਵਾਰ ਡਿੱਗ ਪਏ ਆ। ਓ ਓ ਓ ਓ, ਵਾਚ। ਦੋ ਪੈਰ ਉੱਪਰ ਰੱਖੀਦੇ ਆ, ਇੱਕ ਥੱਲੇ ਆ ਜਾਂਦਾ, ਸਾਰਾ ਸਲਿੱਪਰੀ ਹੈ।
Are you from Rajasthan?
From?
Rajasthan?
ਹਾਂ, ਇੱਥੋਂ ਦੇ ਮੌਸਮ ਦੇ ਹਾਲਾਤ ਹੋ ਗਏ ਤੇ ਮੌਸਮ ਬਦਲਣ ਦਾ ਪਤਾ ਨਹੀਂ ਲੱਗਦਾ। ਇਹ ਚੜ੍ਹਾਈ ਚੜ੍ਹਨੀ ਸੌਖੀ ਆ, ਓਨੀ ਉਤਰਨੀ ਔਖੀ ਆ। ਉਤਰਨੀ ਸਗੋਂ ਦੀ ਜ਼ਿਆਦਾ ਔਖੀ ਆ। ਕਹਿੰਦੇ ਜਿਹੜਾ ਮਾਊਂਟ ਤਾਰਾਨਾਕੀ ਆ, ਉਹ ਅਗਲੇ ਆਉਣ ਵਾਲੇ 50 ਸਾਲਾਂ ਦੇ ਵਿੱਚ ਫਿਰ ਇਰਪਟ ਹੋ ਸਕਦਾ, ਵੀ ਫੇਰ ਫੁੱਟ ਸਕਦਾ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਬਹੁਤ ਸੋਹਣੀ ਹੋਣ ਵਾਲੀ ਆ। ਮੇਰੇ ਲਈ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਆ, ਕਿਉਂਕਿ ਇੱਕ ਸੁਪਨਾ ਸੀਗਾ ਆਹ ਜਿਹੜਾ ਪਿੱਛੇ ਵੇਖਦੇ ਤੁਸੀਂ ਮਾਊਂਟ ਤਾਰਾਨਾਕੀ, ਇਹ ਚੜ੍ਹਨਾ ਸੀਗਾ, ਪਰ ਹੁਣ ਤੱਕ ਅੱਗੇ ਟਾਈਮ ਨਹੀਂ ਲੱਗਦਾ ਸੀ, 2-3 ਸਾਲ ਹੋ ਗਏ। ਤੇ ਉਹ ਵਾਲਾ ਏ, ਅੱਜ ਧੁੱਪ ਲੱਗੀ ਆ। ਇੱਥੇ ਆਏ ਨੂੰ ਵੀ 2-3 ਦਿਨ ਹੋ ਗਏ, ਪਰ ਅੱਗੇ ਮੌਸਮ ਨਹੀਂ ਸਾਫ਼ ਹੁੰਦਾ, ਪਰ ਕਈ ਵਾਰ ਉੱਪਰ ਜਾ ਕੇ ਵੀ ਖਰਾਬ ਹੋ ਜਾਂਦਾ। ਤੇ ਇਹ ਹੈਗਾ ਜਵਾਲਾਮੁਖੀ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਈਏ, ਇਹ ਹੈਗਾ ਸਮੁੰਦਰ ਤਲ ਤੋਂ 2500 ਕਿਲੋਮੀਟਰ, 2500 ਮੀਟਰ ਸੱਚ, 2.5 ਕਿਲੋਮੀਟਰ ਮਤਲਬ, ਤੇ 2500 ਮੀਟਰ। ਤੇ ਇਹ ਜਵਾਲਾਮੁਖੀ ਆ, 25 ਲੱਖ ਸਾਲ ਪਹਿਲਾਂ ਫਟਿਆ ਸੀਗਾ ਇਹ। ਤੇ ਹੁਣ ਕਹਿੰਦੇ ਵੀ ਆ ਪਰਸੋਂ ਚੌਥੇ ਫੇਰ ਖਬਰ ਪੜ੍ਹੀ ਸੀ, ਕਹਿੰਦੇ 50 ਸਾਲਾਂ ਦੇ ਵਿੱਚ ਫੇਰ ਫਟੂਗਾ, ਇਰਪਟ ਹੋਊਗਾ। ਤੇ ਵਿਖਾਉਂਦੇ ਤੁਹਾਨੂੰ ਚੱਲ ਕੇ ਅੱਗੇ ਇਹਦਾ ਨਜ਼ਾਰਾ, ਉੱਪਰੋਂ ਵਿਊ। ਜੇ ਰੱਬ ਨੇ ਮਿਹਰ ਰੱਖੀ ਤੇ ਮੌਸਮ ਸਾਫ਼ ਰਿਹਾ, ਫੇਰ ਪੂਰਾ ਕਰਾਂਗੇ। ਕਈ ਵਾਰ ਮੌਸਮ ਖਰਾਬ ਹੋਣ ਕਰਕੇ ਵਿਚਾਲੇ ਮੋੜ ਦਿੰਦੇ ਆ ਇਹ। ਚੱਲਦੇ ਅੱਗੇ। ਆਹ ਇੱਥੇ ਰਾਤੀ ਰਹੇ ਸੀਗੇ। ਆਹ ਹੋਮ ਸਟੇ ਵਾਂਗੂ ਹੀ ਆ, ਜਿਵੇਂ ਇੱਥੇ ਗੱਡੀ ਲਾ ਕੇ ਵੀ ਸੌਂ ਸਕਦੇ, ਇੱਥੇ ਟੈਂਟ ਵੀ ਲਾ ਸਕਦੇ ਆ। ਆਹ ਬਹੁਤ ਸੋਹਣੀ ਜਗ੍ਹਾ ਹੈਗੀ ਆ, ਜੇ ਕੋਈ ਆਉਂਦਾ ਇੱਥੇ ਰਹਿ ਸਕਦਾ। ਇਹ ਵਲਕੈਨਿਕ ਵਿਊ ਹੈ, ਇਹਦਾ ਨਾਂ ਹੀ ਜਗ੍ਹਾ ਦਾ ਵਲਕੈਨਿਕ ਵਿਊ ਆ। ਆਹ ਜਿੱਥੇ ਹੋਮ ਸਟੇ ਆ। ਤੇ ਉਹ ਰਿਹਾ ਮਾਊਂਟ ਤਾਰਾਨਾਕੀ, ਇਹਦਾ ਨਾਮ ਮਾਊਂਟ ਤਾਰਾਨਾਕੀ। ਹਾਂਜੀ, ਆਹ ਮਗਰ ਵੇਖ ਸਕਦੇ ਤੁਸੀਂ, ਤੇ ਇਹ ਹੈਗਾ ਵਾ ਮਾਊਂਟ ਤਾਰਾਨਾਕੀ। ਤੇ ਕੈਮਰੇ 'ਚ ਪਤਾ ਨਹੀਂ ਆਉਂਦਾ ਕਿ ਨਹੀਂ, ਇੱਥੋਂ ਮੈਨੂੰ ਲੱਗਦਾ ਆਉਂਦਾ ਹੋਣਾ। ਤੇ ਆਪਣੀ ਤਿਆਰੀ ਆ, ਹੁਣ ਮਾਊਂਟ ਕਰ ਲੈਣਾ ਮੱਥੇ ਤੇ। ਤੁਹਾਨੂੰ ਵਿਖਾਉਂਦੇ ਇੱਥੋਂ ਦਾ ਸਾਰਾ ਸਿਸਟਮ, ਵਿਊ ਤੇ ਕੀ ਬਣਦਾ। ਇਹ ਹੈ ਮਾਊਂਟ ਤਾਰਾਨਾਕੀ ਵਲਕੈਨੋ, ਜਵਾਲਾਮੁਖੀ।
For 2 minutes already. Oh, goodness sake. There, but probably 2 minutes to put my get my pole thing about.
ਆਹ ਵਾ ਜਦੋਂ ਸ਼ੁਰੂ ਕਰਨ ਲੱਗਦੇ ਉੱਥੋਂ ਦਾ ਵਿਊ ਪੁਆਇੰਟ। ਇਹ ਆ ਗਿਆ 8 ਤੋਂ 10 ਘੰਟੇ। ਚੱਲਦੇ ਹਾਂ ਸਮਿਟ ਵੱਲ, ਸਮਿਟ ਕਲਾਈਂਬ। ਇਹ ਹੈ ਇੱਕ ਥੱਲਿਓਂ ਵਿਊ ਫੇਰ ਜਵਾਲਾਮੁਖੀ ਵਲਕੇਨੋ ਮਾਊਂਟ ਤਾਰਾਨਾਕੀ। ਤੇ ਇੱਥੋਂ ਦੇ ਜਿਹੜੇ ਮਾਓਰੀ ਭਾਸ਼ਾ 'ਚ ਇਹਨੂੰ ਕਹਿੰਦੇ ਮੌਂਗਾ ਸਮਿਟ। ਬਹੁਤ ਸੋਹਣਾ ਵਿਊ, ਉੱਪਰ ਲੱਗਾ ਟਾਵਰ। ਚੱਲਦੇ ਆ ਅੱਗੇ। ਆਹ ਜਿਹੜਾ ਤੁਸੀਂ ਸਾਹਮਣੇ ਦੇਖਦੇ ਆ, ਇਹ ਹੈਗਾ ਵਾ ਪਲੇਨ ਜਿਹਾ ਏਰੀਆ। ਇਹ ਬਹੁਤ ਔਖਾ, ਇਹਨੂੰ ਲਿਜ਼ਰਡ ਕਰਕੇ ਕਹਿੰਦੇ ਆ ਇਹਨੂੰ। ਜਿੱਦਾਂ ਦੋ ਪੈਰ ਆਪਾਂ ਉੱਪਰ ਰੱਖਦੇ ਆ, ਇੱਕ ਥੱਲੇ ਆ ਜਾਂਦਾ ਵਾ, ਇਹ ਇਦਾਂ ਦਾ ਸਿਸਟਮ ਹੈ। ਪਰ ਬਹੁਤ ਸੋਹਣਾ ਵਿਊ ਹੈ ਇੱਥੋਂ ਦਾ। ਆਹ ਤੁਸੀਂ ਵੇਖ ਸਕਦੇ ਆ, ਇਹਨੂੰ ਕਹਿੰਦੇ ਮਾਊਂਟ ਤਾਰਾਨਾਕੀ। ਦਿਨ ਲੱਗਾ, ਅੱਗੇ ਵੇਖੋ ਪਰਮਾਤਮਾ ਦੇ ਰੰਗ। ਚੱਲਦੇ ਆ ਅੱਗੇ। ਹਾਂਜੀ, ਇਹ ਆ ਡਾਰਕ ਚਾਕਲੇਟ ਜਿਹੜੀ ਕਿ ਐਨਰਜੀ ਦਿੰਦੀ ਆ। 75% ਕੋਕੋਆ ਇਹਦੇ ਵਿੱਚ, ਡਾਰਕ ਘਾਨਾ ਕਰਕੇ ਤੇ ਐਨਰਜੀ ਚਾਹੀਦੀ ਆ। ਆਪਾਂ ਕੀਤੀ ਸ਼ੁਰੂ ਹੁਣ ਮਾਊਂਟ ਤਾਰਾਨਾਕੀ ਤੇ ਆਹ ਇੱਥੋਂ ਦਾ ਵਿਊ ਹੈ। ਤੇ ਇਧਰੋਂ ਆਪਾਂ ਆਏ ਆ ਥੱਲੇ ਵਾਲੇ ਪਾਸੇ, ਸਾਹਮਣੇ ਨਿਊ ਪਲਾਈਮਾਊਥ ਸਾਰਾ ਸ਼ਹਿਰ, ਤੇ ਉਹ ਉੱਥੇ ਆਪਾਂ ਵੇਖ ਸਕਦੇ ਆ ਮਾਊਂਟ ਨਾਗਾਰੋਹੀ ਤੇ ਮਾਊਂਟ ਰਪੇਹੂ, ਜੇ ਮੌਸਮ ਸਾਫ਼ ਹੁੰਦਾ। ਪਰ ਇੱਥੋਂ ਹੁਣ ਉਹ ਅੱਗੇ ਬੱਦਲਵਾਈ ਹੋਣ ਕਰਕੇ ਉਹ ਨਹੀਂ ਆਪਾਂ ਨੂੰ ਦਿਖਦੇ, ਤੇ ਆਪਾਂ ਹੁਣ ਚੱਲਾਂਗੇ ਅੱਗੇ। ਹਾਂਜੀ, ਆਹ ਇੱਥੋਂ ਦਾ ਵਿਊ ਹੈ। ਤੇ ਇੱਥੇ ਨਾ ਸਾਹਮਣੇ ਤੁਹਾਨੂੰ ਇੱਕ ਇਹ ਇੱਥੇ ਕੁ ਜੇ ਕਰਕੇ ਰੌਕ ਦਿਖਦੀ ਹੋਊਗੀ, ਪਹਾੜ ਜਿਹਾ ਨਿੱਕਾ ਜਿਹਾ, ਉਹਨੂੰ ਕਹਿੰਦੇ ਪਾਰੀ ਟੂਟੂ ਰੌਕ। ਉਹਦੀ ਕਲਾਈਂਬਿੰਗ ਆਪਾਂ ਕੱਲ੍ਹ ਕੀਤੀ ਸੀਗੀ, ਤੁਸੀਂ ਵੀਡੀਓ ਵੇਖ ਸਕਦੇ ਆ। ਬਹੁਤ ਸੋਹਣੀ ਤੇ ਬਹੁਤ ਔਖੀ ਆ। ਆਹ ਇੱਧਰ ਮਾਊਂਟ ਤਾਰਾਨਾਕੀ ਤੇ ਆਪਾਂ ਜਾਣਾ ਹੈਗਾ ਵਾ ਇੱਧਰਲੇ ਪਾਸੇ ਉੱਪਰ। ਬਹੁਤ ਸੋਹਣਾ ਵਿਊ ਹੈ। ਬੱਦਲ ਨਾ ਹੋਣ ਤੇ ਫਿਰ ਤਾਂ ਕਿਆ ਬਾਤ ਹੈ, ਪਰ ਇੱਥੇ ਮੌਸਮ ਬਦਲਣ ਦਾ ਪਤਾ ਨਹੀਂ ਲੱਗਦਾ। ਬਹੁਤ ਜ਼ਿਆਦਾ ਸੋਹਣਾ ਮੌਸਮ ਹੈ। ਤੇ ਇੱਥੋਂ ਆਪਾਂ ਇੱਧਰ ਥੱਲੇ ਵਾਲੇ ਪਾਸੇ ਸ਼ੈੱਡ ਜਿਹਾ ਤੁਹਾਨੂੰ ਦਿਖਦਾ ਹੋਣਾ ਵਾ, ਚਿੱਟਾ ਜਿਹਾ ਕਰਕੇ, ਉਹ ਵੀ ਦਿਖਦਾ ਏ, ਉਹ ਉੱਥੇ ਕੁ ਜੇ ਆ ਉਹ ਵਾਲਾ। ਤੇ ਉੱਥੋਂ ਆਪਾਂ ਆਏ ਆ, ਉਹ ਥੱਲੇ ਵਿੱਚ ਬਹੁਤ ਨੀਵਾਂ ਰਹਿ ਗਿਆ। ਆ ਚੱਲਦੇ ਚੱਲਦੇ ਇੱਕ ਬੋਰਡ ਆਉਂਦਾ, ਇੱਥੇ ਲਿਖ ਕੇ ਲਾਇਆ ਇਹਨਾਂ ਨੇ, "Danger, do not proceed under adverse condition unless properly equipped and with an experienced leader." ਵੀ ਜੇ ਤੁਹਾਡੇ ਕੋਲ ਲੀਡਰ ਨਹੀਂ ਹੈਗਾ ਤੇ ਇਕਵਿਪਮੈਂਟ ਨਹੀਂ ਹੈਗੇ ਐਕਸਪੀਰੀਅੰਸ ਵਾਲੇ ਤੇ ਜਾਂ ਤਜਰਬਾ ਹੈ ਨਹੀਂ ਤੁਹਾਨੂੰ, ਤਾਂ ਤੁਸੀਂ ਅੱਗੇ ਨਾ ਜਾਓ। ਆ ਇੱਥੇ ਇਹਨਾਂ ਲਿਖ ਕੇ ਲਾਇਆ ਵੀ ਇੱਥੇ ਸੋਚੋ, ਜੇ ਫੀਲ ਵਧੀਆ ਕਰਦੇ, ਜੇ ਵੈਦਰ ਸਹੀ ਹੈ ਫੇਰ ਹੀ ਜਾਓ, ਤੇ ਜੇ ਨੋ ਫਿਰ ਵਾਪਸ ਜਾਓ। ਤੇ ਆਹ ਇੱਥੋਂ ਦਾ ਵਿਊ ਹੈ, ਉਹ ਮਾਊਂਟ ਤਾਰਾਨਾਕੀ ਤੇ ਇਧਰਲੇ ਪਾਸੇ ਸਾਰਾ ਨਿਊ ਪਲਾਈਮਾਊਥ ਤੇ ਉਹ ਸਮੁੰਦਰ। ਆ ਗਿਆ ਤਾਹੂਰੰਗੀ ਲੌਜ ਤੇ ਉਹ ਉੱਪਰਲੇ ਪਾਸੇ ਹੈਗਾ ਮਾਊਂਟ ਸਮਿਟ ਤੇ ਇਹ ਤਾਹੂਰੰਗੀ ਲੌਜ ਤੇ ਇਹਦੇ ਉੱਪਰਲਾ ਵਿਊ ਹੈਗਾ ਆਹ ਸਾਰਾ ਨਿਊ ਪਲਾਈਮਾਊਥ, ਉਧਰ ਸਮੁੰਦਰ ਤੇ ਇੱਧਰ ਨੈਸ਼ਨਲ ਪਾਰਕ। ਉਹ ਉਥੋਂ ਆਪਾਂ ਆਏ ਆ ਇਹ ਥੱਲਿਓਂ, ਜੇ ਦਿਖਦਾ ਹੋਵੇ ਕੈਮਰੇ 'ਚ। ਇਹ ਲੌਜ ਦੇ ਅੰਦਰ ਕੀ ਹੈ? Private member only. ਆਪਾਂ ਜਾਣਾ ਉਹ ਉਧਰ ਉੱਪਰ ਰੌਕ ਕਲਾਈਮਬਿੰਗ ਵੱਲ। ਇਹ ਜਿਹੜਾ ਇਦੋਂ ਅੱਗੇ ਵਾਲਾ ਉਹ ਜ਼ਿਆਦਾ ਔਖਾ ਵਾ। ਉਹ ਸਾਰੀ ਹੈਗੀ ਰੌਕ ਕਲਾਈਮਬਿੰਗ। ਆ ਜਿਹੜੇ ਪੱਥਰ ਵੇਖਦੇ ਤੇ ਵੇਖਦੀ ਜਾਣਾ ਆਪਾਂ ਉਹ ਉੱਪਰ। ਅੱਧੀ ਕੁ ਵਾਟ ਸ਼ਾਇਦ ਹੋ ਗਈ ਆ, ਬਾਕੀ ਚੱਲਦੇ ਅੱਗੇ ਵੇਖਦੇ ਆ। ਇਹ ਆ ਰੌਕਫਾਲ, ਜਿਹੜੀ ਤੁਸੀਂ ਵੀਡੀਓ 'ਚ ਅਕਸਰ ਵੇਖੀ ਹੋਊਗੀ। ਇੱਧਰਲੇ ਪਾਸਿਓਂ ਖਾਈ ਤੇ ਪੂਰੇ ਧਿਆਨ ਨਾਲ ਇੱਧਰ ਲੰਘਣਾ ਪੈਂਦਾ, ਇੱਥੋਂ ਡਿੱਗਣ ਦਾ ਖਤਰਾ ਬਣਿਆ ਰਹਿੰਦਾ। ਹਿਸਾਬ ਸਿਰ ਚੱਲੇ ਰਹੋ। ਇੱਥੇ ਆ ਕੇ ਕਹਾਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ, ਕਿੱਧਰ ਨੂੰ ਜਾਣਾ, ਜਿੱਧਰ ਦੀ ਮਰਜ਼ੀ ਚੜ੍ਹ ਜਾਓ, ਜਿੱਥੋਂ ਸੇਫ ਲੱਗਦਾ। ਆਪਾਂ ਜਾਣਾ ਉਹ ਉੱਪਰ। ਮੇਨ ਜਿਹੜਾ ਐਡਵੈਂਚਰ ਉਹ ਇੱਥੋਂ ਸ਼ੁਰੂ ਹੁੰਦਾ। ਉਹ ਥੱਲੇ ਹੱਟ, ਪਰਾਂ ਨਿਊ ਪਲਾਈਮਾਊਥ, ਇੱਧਰੋਂ ਆਪਾਂ ਆਏ ਆ। ਸਭ ਸਹੀ। ਇਹ ਹੈਗੀ ਰੌਕ ਕਲਾਈਮਬਿੰਗ। ਬਿਨਾਂ ਕਿਸੇ ਟ੍ਰੇਨਿੰਗ ਤੋਂ ਮੇਰਾ ਵੀਰ ਇੱਥੇ ਨਾ ਆਵੇ ਕੋਈ, ਕਿਉਂਕਿ ਆਹ ਹੈਗੀ ਰੌਕ ਕਲਾਈਮਬਿੰਗ ਇੱਕ ਹਿਸਾਬ ਦੀ ਬਹੁਤ ਔਖੀ ਆ। ਆਪਾਂ ਬਹਿ ਗਏ ਇੱਕ ਜਗ੍ਹਾ ਆ ਕੇ ਇੱਥੇ ਉੱਪਰ, ਉਹ ਥੱਲੇ ਹੱਟ ਤੁਹਾਨੂੰ ਦਿਖਦਾ ਹੋਣਾ ਤੇ ਇੱਧਰਲੇ ਪਾਸੇ ਨਿਊ ਪਲਾਈਮਾਊਥ ਦਾ ਵਿਊ ਆ ਸਾਰਾ। ਆ ਹੁਣ ਲਾਇਆ ਇੱਥੋਂ ਮਾਊਂਟ ਸਿਰ ਤੋਂ ਆਪਾਂ ਤੇ ਇੱਧਰ ਹਜੇ ਜਾਣਾ ਆਪਾਂ। ਜਦੋਂ ਵੀ ਉੱਪਰ ਨੂੰ ਵੇਖਦੇ ਆ ਦੂਰ ਹੀ ਲੱਗਦਾ, ਦੂਰ ਹੀ ਦੂਰ, ਦੂਰ ਹੀ ਦੂਰ। ਆ ਇਦਾਂ ਦੀ ਚੜ੍ਹਾਈ ਚੜ੍ਹਨੀ ਆ, ਦੋ ਪੈਰ ਉੱਪਰ ਰੱਖੀਦੇ ਆ, ਇੱਕ ਥੱਲੇ ਆ ਜਾਂਦਾ, ਸਾਰਾ ਸਲਿੱਪਰੀ ਹੈ। ਤੇ ਕਿਸੇ ਸਮੇਂ ਜਵਾਲਾਮੁਖੀ ਹੁੰਦਾ ਸੀਗਾ, ਜਵਾਲਾਮੁਖੀ 25 ਲੱਖ ਸਾਲ ਪਹਿਲਾਂ ਫੁੱਟਿਆ। ਆਪਾਂ ਤੁਰ ਰਹੇ ਹਾਂ ਜਵਾਲਾਮੁਖੀ ਦੇ ਉੱਤੇ।
ਚੜ੍ਹ ਰਹੇ ਆ, ਚੱਲਦੇ ਆ ਉੱਪਰ, ਵੇਖਦੇ ਕੀ ਮਾਹੌਲ ਆ, ਜੇ ਮੌਸਮ ਸਾਫ਼ ਰਿਹਾ ਤਾਂ। ਮੈਂ ਕਹਿੰਦਾ ਥੱਲੇ ਸਾਰੀ ਉਚਾਈ ਨਹੀਂ ਥਕਾਉਂਦੀ ਜਿੰਨੀ ਕੁ ਆਹ ਏਰੀਆ ਥਕਾ ਦਿੰਦਾ। ਇਹ ਇੰਨਾ ਕੁ ਸਲਿੱਪਰੀ ਆ, ਦੋ ਪੈਰ ਉੱਪਰ ਰੱਖੀ ਦੇ ਆ, ਤਿੰਨ ਥੱਲੇ ਚੱਲ ਜਾਂਦਾ ਬੰਦਾ। ਇਹਦੇ ਇੱਕ ਚੱਲ ਜਾਂਦਾ ਥੱਲੇ, ਬਾਹਲਾ ਔਖਾ ਕੰਮ ਆ। ਆਹ ਪੋਲ ਲੱਗੇ ਆ, ਇੱਕ ਆਹ ਲੱਗਾ ਤੇ ਇੱਕ ਉਹ ਥੱਲੇ ਲੱਗਾ। ਪੋਲਾਂ ਦਾ ਤਾਂ ਕੋਈ ਫਾਇਦਾ ਨਹੀਂ ਗਾ, ਪਰ ਵਿਊ ਬਹੁਤ ਸੋਹਣਾ ਵਾ। ਬੱਦਲ ਵੀ ਨੀਵੇਂ ਰਹਿ ਗਏ। ਗਾਣਾ ਨਹੀਂ ਆਜ ਮੈਂ ਉੱਪਰ ਆਸਮਾਂ ਨੀਚੇ, ਉਹ ਗੱਲ ਹੋ ਗਈ ਅੱਜ ਤਾਂ। ਕਿਆ ਬਾਤ ਆ, ਬਹੁਤ ਵਿਊ ਵੱਲੋਂ ਸ਼ਾਨਦਾਰ ਹੈ ਕੰਮ, ਬਹੁਤ ਸੋਹਣਾ ਬਈ। ਆ ਦੋ ਸ਼ਾਇਦ ਪਿੱਛੇ ਵੀਡੀਓ ਬਣੀ ਕਿ ਨਹੀਂ ਪਤਾ ਨਹੀਂ, ਦੋ ਆਪਣੇ ਬਾਈ ਸੀਗੇ ਗੋਰੇ, ਉਹ ਵਾਪਸ ਚੱਲ ਗਏ, ਕਹਿੰਦੇ ਵੀ ਟੂ ਟਾਇਰਡ, ਵਾਪਸ ਵੀ ਉਤਰਨਾ, ਪੂਰੇ ਸਿਰੇ ਤੱਕ ਨਹੀਂ ਜਾ ਕੇ ਗਏ ਉਹ, ਤੇ ਉਹ ਵਾਪਸ ਜਾਂਦੇ ਸੀਗੇ। ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ। ਇਹ ਆਪਾਂ ਨੂੰ ਮਿਲ ਗਈ ਉੱਪਰ ਸਨੋ, ਥੋੜ੍ਹੀ ਥੋੜ੍ਹੀ ਪਈ ਆ, ਉੱਪਰ ਜਾ ਕੇ ਸ਼ਾਇਦ ਜ਼ਿਆਦਾ ਹੋਵੇ। ਤੇ ਇੱਥੋਂ ਤਿਲਕਣ ਬਾਜੀ ਵੀ ਆ, ਬੂਟ ਵਧੀਆ ਤੇ ਦੂਜਾ ਗਰਮ ਕੱਪੜੇ ਜ਼ਰੂਰ ਲੈ ਕੇ ਆਉਣੇ ਚਾਹੀਦੇ। ਇਹ ਦੋ ਚੀਜ਼ਾਂ ਤੇ ਤੀਜਾ ਪਾਣੀ। ਆਹ ਬੜਾ ਕੁੱਤਾ ਜਿਹਾ ਕੰਮ ਆ। ਅੱਗੇ ਠੀਕ ਹੈ, ਅੱਗੇ ਵੀ ਉਹੀ ਹਾਲਾਤ ਹੈ। ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ। ਮੌਸਮ ਖਰਾਬ ਹੁੰਦਾ ਲੱਗਦਾ, ਇੱਧਰ ਬੱਦਲ ਜਿਹਾ ਆ ਗਿਆ ਵੇ। ਜੇ ਮੌਸਮ ਖਰਾਬ ਹੋ ਗਿਆ ਫਿਰ ਅੱਗੇ ਨਹੀਂ ਜਾਣ ਦਿੰਦੇ ਇਹ, ਫਿਰ ਵਾਪਸ ਆਉਣਾ ਪੈਣਾ। ਚੱਲਦੇ ਆ ਉੱਪਰਲੇ ਪਾਸੇ ਨੂੰ। ਓ ਓ ਓ ਓ, watch out. What time you start?
This morning?
Yeah.
I started from the lodge.
Oh, from the lodge.
I slept in the lodge.
This lodge, the Tahurangi.
Yeah. And I started at 7:20.
7:20. From here.
Yeah.
Oh, so how we can stay here?
From the lodge. You can book on internet.
On internet. Oh, okay.
Yeah.
I read there was a saying only for the members, something like that.
Yeah, but it's half for the members and half for everybody.
Yeah. Oh. So you staying tonight over here or you going back?
No. No, we go down.
Going back.
Yeah.
Yeah. The weather is all good on the top.
Yeah, the weather is good.
Yes, good.
Yeah, it's clear.
Yeah. And how far from here?
So, no.
No, I don't know.
Like half an hour or
It's more than half.
Just on that rock, is it?
Yes.
Oh.
You have to climb all the rocks.
All the rocks?
Yeah. Not the top.
Yeah.
You see there is a...
The poles?
Yeah.
Yeah.
And the poles, it arrives and the crater is here.
Oh.
But it's quite long, the rocks.
But it's just up to here, not up to the top. I think at 5, 6.
How do you do that?
I check online on the weather.
You got the special weather for the mountain?
Yeah.
What do you use?
2, 3, 4 is cloudy, and 5, 6 is clear. 5 o'clock, 6 o'clock.
Are you from Rajasthan?
From?
Rajasthan?
Rajasthan, it's just after a top of Rajasthan is Punjab.
Good time.
Yeah. You been there?
Few times.
Few times. See.
Yeah, I guess I need to change my shoes, huh? This would be a good shoes, Merrell.
Could be a problem. But that's a problem for future myself.
So we are maybe 2000 now?
I think not quite.
ਹਾਂ, ਇੱਥੋਂ ਦੇ ਮੌਸਮ ਦੇ ਹਾਲਾਤ ਹੋ ਗਏ ਤੇ ਮੌਸਮ ਬਦਲਣ ਦਾ ਪਤਾ ਨਹੀਂ ਲੱਗਦਾ। ਇਹ ਵੀਡੀਓ 'ਚ ਵੀ ਵੇਖਿਆ ਸੀਗਾ ਤੇ ਬਸ ਇਕੱਲਾ ਨੇੜੇ ਨੇੜੇ ਦਿਖਦਾ ਵਾ, ਦੂਰ ਦਿਖਦਾ ਨਹੀਂ। ਕਹਿੰਦੇ ਜਦੋਂ ਮੌਸਮ ਖਰਾਬ ਹੋ ਗਿਆ ਤੇ ਉਦੋਂ ਹੀ ਵਾਪਸ ਤੁਰ ਪਓ, ਕਿਉਂਕਿ ਲਿਖਿਆ ਤਾਂ ਸਾਫ਼ ਹੀ ਸੀਗਾ। ਹੁਣ ਵੇਖਿਆ, ਹੁਣ 2-3 ਘੰਟੇ ਕਲਾਉਡੀ ਆ ਤੇ ਠੰਡ ਬਹੁਤ ਜ਼ਿਆਦੇ ਆ। ਆਹ ਹੈਗੇ ਕਿਸੇ ਸਮੇਂ ਜਵਾਲਾਮੁਖੀ ਫੁੱਟਿਆ ਤੇ ਇਹਨਾਂ ਨੇ ਇੱਥੇ ਲਿਖ ਕੇ ਵੀ ਲਾਇਆ ਵੀ ਜੇ it's weather good to continue, ਤੇ ਜੇ ਨੋ ਹੈ, ਟਰਨ ਬੈਕ ਨਾਓ। ਆਹ ਉੱਪਰ ਦੇ ਹਾਲਾਤ ਆ। ਆਹ ਸਾਰੀ ਕਲਾਈਂਬ ਕਰਨੀ ਆਪਾਂ, ਕਿਉਂਕਿ ਦੋ ਤਿੰਨ ਮੁੰਡੇ ਹੋਰ ਮਿਲ ਗਏ ਜਿਹੜੇ ਮੁੜ ਗਏ ਆ। ਇੱਥੇ ਖੜ੍ਹੇ ਸੀ, ਸ਼ਾਇਦ ਵੀਡੀਓ 'ਚ ਆਪਾਂ ਵਿਖਾਏ ਹੋਣ, ਉਹ ਫੇਰ ਚੜ੍ਹਨਗੇ, ਪਰ ਰਿਸਕੀ ਆ, ਰਿਸਕ ਕਾਹਨੂੰ ਲੈਣਾ। ਹਾਂਜੀ, ਆਹ ਵਾ ਜਿਹੜਾ ਹੋ ਗਿਆ, ਆਪਾਂ 2120 ਮੀਟਰ ਦੀ ਉਚਾਈ 'ਤੇ ਖੜ੍ਹੇ ਆ ਤੇ ਐਜਮਨ ਨੈਸ਼ਨਲ ਪਾਰਕ ਤਾਰਾਨਾਕੀ, 2120 ਮੀਟਰ। ਤੇ ਤੁਸੀਂ ਵੇਖ ਸਕਦੇ ਆ, ਇਹਦੇ ਵਿੱਚ ਕਿਵੇਂ ਦਿਖਦਾ ਹੀ ਹੋਣਾ ਵਾ। ਤੇ ਮੌਸਮ ਬਹੁਤ ਖਰਾਬ ਹੋ ਚੱਲਿਆ, ਹੁਣ ਆਪਾਂ ਨੂੰ ਵਾਪਸ ਹੀ ਜਾਣਾ ਚੰਗਾ ਵਾ। ਤੇ ਫੇਰ ਪਤਾ ਨਹੀਂ ਕੀ ਹੋ ਜਾਣਾ ਵਾ, ਕਿਉਂਕਿ ਇੱਥੇ ਲਿਖਿਆ ਜੇ ਮੌਸਮ ਖਰਾਬ ਹੈ ਤਾਂ ਵਾਪਸ ਮੁੜ ਜਾਓ, ਅੱਗੇ ਨਹੀਂ ਜਾਣਾ ਚਾਹੀਦਾ।
ਆ ਇੱਥੋਂ ਦੇ ਹੁਣ ਦੇ ਹਾਲਾਤ। ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਆਪਾਂ ਇੱਥੋਂ ਵਾਪਸ ਤੁਰੇ ਆ। ਅੱਗੇ 200-300 ਮੀਟਰ ਹੀ ਰਹਿ ਗਿਆ ਸੀ। ਜਿੰਨਾ ਚੜ੍ਹਨਾ ਔਖਾ, ਉਹ ਤੋਂ ਕਿਤੇ ਜ਼ਿਆਦਾ ਇੱਥੇ ਉਤਰਨਾ ਔਖਾ। ਵਾਹਿਗੁਰੂ, ਬ੍ਰੇਕਾਂ ਫੁੱਲ ਤੇਜ਼ ਚਾਹੀਦੀਆਂ, ਨਹੀਂ ਤਾਂ ਬੰਦਾ ਰੁੜ ਜਾਂਦਾ। ਇਦਾਂ ਹੀ ਸਿੱਧਾ ਜਿੱਦਾਂ ਰੌਕ ਫਾਲ ਹੁੰਦੀ ਆ। ਬਹੁਤ ਰਿਸਕੀ ਕੰਮ ਹੈ। Training, fitness. ਆ ਵੇਖ ਸਕਦੇ ਤੁਸੀਂ ਪਿੱਛੇ ਕੀ ਹਾਲਾਤ ਬਣ ਗਏ। ਪਹਿਲਾਂ ਪੂਰਾ ਦਿਖਦਾ ਸੀਗਾ, ਸਾਫ਼ ਸੀ, ਹੁਣ 2-3 ਘੰਟੇ ਇਦਾਂ ਦਾ, ਫਿਰ ਥੱਲੇ ਜਾ ਕੇ ਸ਼ਾਇਦ ਫੇਰ ਕਲੀਅਰ ਹੋ ਜੇ। ਕਿੰਨੀ ਹਵਾ ਤੇਜ਼, ਠੰਡੀ, ਬਹੁਤ ਜ਼ਿਆਦਾ ਠੰਡੀ ਹਵਾ ਤੇਜ਼ ਆ। ਤੇ ਆਦੇ ਕੱਪੜੇ, ਬੂਟ ਤੇ ਟ੍ਰੇਨਿੰਗ ਤੇ ਸੇਫਟੀ ਮੇਰਾ ਵੀਰ ਬਹੁਤ ਧਿਆਨ ਨਾਲ, ਰਿਸਕੀ ਕੰਮ ਹੈ। ਵੈਦਰ ਖਰਾਬ ਹੋਣ ਕਰਕੇ ਉਹ ਬਾਈ ਇੱਕ ਥੱਲੇ ਉਹ ਵੀ ਮੁੜ ਗਿਆ। ਮੈਂ ਇੱਧਰ ਨੂੰ ਆਉਂਦਾ ਸੀਗਾ ਪਹਿਲਾਂ, ਮੈਨੂੰ ਵੇਖ ਕੇ ਉਹ ਵੀ ਮੁੜ ਗਿਆ। ਆਹ ਖੜ ਗਿਆ। ਇਹਦੇ ਅੱਗੇ ਕੀ ਕਹਿੰਦਾ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਹ ਸਾਰਾ ਕਿਸੇ ਸਮੇਂ ਜਵਾਲਾਮੁਖੀ ਫੁੱਟਿਆ, ਉਹਦੇ ਪੱਥਰ, ਉਹਨਾਂ ਉੱਤੇ ਆਪਾਂ ਤੁਰਦੇ ਬੜੇ ਧਿਆਨ ਨਾਲ, ਰਿਸਕੀ ਕੰਮ ਫੁੱਲ। ਵਾਹਿਗੁਰੂ। ਆਹ ਉੱਪਰ ਦੇ ਹਾਲਾਤ ਆ। ਮੇਰਾ ਵੀਰ ਕੋਈ ਕਮੈਂਟ ਕਰਕੇ ਹੀ ਨਾ ਕਹਦੇ ਵੀ ਜਾਣ ਕੇ ਨਹੀਂ ਗਿਆ। ਸਾਰਾ 300 ਮੀਟਰ ਰਹਿ ਗਿਆ ਸੀ, ਜਿੱਥੇ ਇੰਨਾ ਚੜ੍ਹ ਗਏ, 2100 ਤੱਕ ਪਹੁੰਚ ਗਏ ਸੀ ਤੇ 2500 ਤੱਕ ਵੀ ਪਹੁੰਚ ਜਾਣਾ ਸੀਗਾ। ਆਹ ਵੇਖ ਲਓ, ਕਦੋਂ ਦੇ ਉੱਥੋਂ ਥੱਲੇ ਉਤਰੇ ਆ ਤੇ ਇਦਾਂ ਹੀ ਆ ਬਾਈ। ਪੂਰਾ ਨੇੜੇ ਹੀ ਸੀਗਾ। ਮੇਰਾ ਮਨ ਕੀਤਾ ਕਿਹੜਾ ਰੋਜ਼ ਰੋਜ਼ ਆ ਹੁੰਦਾ ਇੱਥੇ, ਫਿਰ ਕਿਸੇ ਦਿਨ ਟਰਾਈ ਕਰ ਲਾਂਗੇ, ਫਿਰ ਆਵਾਂਗੇ। ਵੀਡੀਓ ਕਿੱਦਾਂ ਦੀ ਬਣਦੀ, ਤੁਸੀਂ ਵੀ ਆਉਣਾ ਤਾਂ ਜ਼ਰੂਰ ਕਮੈਂਟ ਕਰਕੇ ਪੁੱਛਿਓ ਜੇ ਕੋਈ ਜਾਣਕਾਰੀ ਲੈਣੀ ਆ। ਚੱਲਦੇ ਹਾਂ ਆਪਾਂ ਥੱਲੇ ਨੂੰ। ਆਹ ਵਿੱਚ ਵਿੱਚ ਬਰਫ਼ ਪਈ ਆ। ਕਈ ਵਾਰ ਤਾਂ ਗਰਮੀਆਂ 'ਚ ਪੂਰੀ ਬਰਫ਼ ਹੁੰਦੀ ਉੱਪਰਲੇ ਪਾਸੇ। ਹੁਣ ਉਚਾਈ ਤੇ ਤਾਂ ਹੈਗੇ ਹੀ ਆ ਬਾਈ, ਗਰਮੀਆਂ ਹੀ ਆ। ਉੱਪਰ ਆ ਗਏ ਆ ਤਾਂ ਹੀ ਬਰਫ਼ ਹੈ। ਚੱਲਦੇ ਥੱਲੇ ਵੱਲ ਨੂੰ, ਅਸਲੀ ਬਰਫ਼ ਹੈ। ਆਹ ਸਿਆਲਾਂ ਦੀ ਪਹਿਲੀ ਬਰਫ਼ ਵੇਖ ਲਈ ਆਪਾਂ। ਲੋਕੀ ਜਾਂਦੇ ਨੈਸ਼ਨਲ ਪਾਰਕ ਵੇਖਣ। ਕਿਆ ਬਾਤ, ਮੌਸਮ ਪੂਰਾ ਖਰਾਬ ਤੇ ਚੱਲਦੇ ਥੱਲੇ ਨੂੰ।
ਐਦਾਂ ਜਾਂਦਾ ਬਈ ਥੱਲੇ ਪੈਰ, ਬ੍ਰੇਕਾਂ ਬਹੁਤ ਤੇਜ਼ ਚਾਹੀਦੀਆਂ। ਹੋ ਉਹ ਥੱਲੇ ਧੁੱਪ ਲੱਗੀ ਬਈ, ਜਿੱਥੇ ਟਾਵਰ ਸੀਗਾ ਤੇ ਉਹ ਹੱਟ ਤੇ ਉੱਪਰ ਆਹ ਹਾਲਾਤ ਆ। ਮੌਸਮ ਦਾ ਇੱਥੇ ਕੁਛ ਨਹੀਂ ਕਹਿ ਸਕਦੇ। ਥੱਲੇ ਚੱਲਦੇ ਆ, ਅੱਗੇ ਵਿਖਾਉਂਦੇ ਤੁਹਾਨੂੰ।
You already coming back?
Yeah, because weather is not looks good.
Alright.
Yeah. <laughs> ਜਿੰਨੀ ਕੁ ਇਹ ਚੜ੍ਹਾਈ ਚੜ੍ਹਨੀ ਸੌਖੀ ਆ, ਓਨੀ ਉਤਰਨੀ ਔਖੀ ਆ। ਉਤਰਨੀ ਸਗੋਂ ਦੀ ਜ਼ਿਆਦਾ ਔਖੀ ਆ। ਬੰਦੇ ਕੰਟਰੋਲ ਹੁੰਦਾ ਚੜ੍ਹਦੀ ਤੇ, ਉਤਰਨ ਵੇਲੇ ਤਾਂ ਬੰਦਾ ਐਦਾਂ ਹੀ ਜਾਂਦਾ, ਬੜਾ ਰਿਸਕੀ ਆ। ਉਹ ਤਿੰਨ ਚਾਰ ਵਾਰ ਡਿੱਗ ਪਏ ਆ, ਪਰ ਕੋਈ ਸੱਟ ਫੇਟ ਤੋਂ ਬਚਾਅ ਵਾ। ਮੇਰਾ ਵੀ ਜਿਹੜਾ ਵੀ ਆਉਂਦਾ ਆਵੇ, ਐਂ ਰੁੜ ਜਾਈਦਾ। ਬਹੁਤ ਸਲੋ, ਪੈਰ ਵੇਖ ਕੇ, ਫੁੱਲ ਹਵਾ।
ਤੇ ਠੰਡ ਵੀ ਕਹਿੰਦੀ, ਕਿਆ ਬਾਤ ਹੈ। ਉੱਪਰਲੇ ਪਾਸੇ ਪੂਰਾ ਮੌਸਮ ਖਰਾਬ ਆ, ਆਪਾਂ ਕਾਫੀ ਥੱਲੇ ਆ ਗਏ ਆ, ਪਰ ਥੱਲੇ ਵੀ ਖਰਾਬ ਹੁੰਦਾ ਜਾਂਦਾ। ਹੋ ਵਾਹਿਗੁਰੂ, ਮੌਸਮ ਇੱਥੇ ਵੀ ਬਹੁਤ ਖਰਾਬ ਹੋ ਗਿਆ ਤੇ ਦੋ ਤਿੰਨ ਵਾਰ ਪਹਿਲਾਂ ਡਿੱਗ ਪਏ ਤੇ ਹੁਣ ਚੌਥੀ ਵਾਰ ਡਿੱਗ ਪਏ ਆ। ਤੇ ਹੁਣ ਦੂਜਾ ਹੌਲੀ ਹੌਲੀ ਚੱਲਦੇ ਆ, ਕੋਸ਼ਿਸ਼ ਤਾਂ ਹੌਲੀ ਹੌਲੀ ਵਾਲੀ ਆ, ਪਰ ਰਿਸਕੀ ਬਹੁਤ ਜ਼ਿਆਦਾ ਆ। ਮੌਸਮ ਇੱਥੇ ਵੀ ਥੋੜ੍ਹਾ ਜਿਹਾ ਖਰਾਬ ਹੁੰਦਾ ਲੱਗਦਾ। ਉਹ ਆਪਣੇ ਨਾਲੋਂ ਅੱਗੇ ਸੀਗੇ ਤੇ ਪਿੱਛੇ ਰਹਿ ਗਏ। ਇੱਕ ਗੱਲ ਇੱਥੋਂ ਦੀ ਹੋਰ ਦੱਸ ਦਈਏ, ਜਿਹੜਾ ਜਵਾਲਾਮੁਖੀ ਆ, ਆਪਾਂ ਪਿਛਲੀਆਂ ਵੀਡੀਓ ਤੁਸੀਂ ਸ਼ਾਇਦ ਵੇਖਿਆ ਹੋਵੇ। ਆ ਮਹਾਂ ਜੱਦੋ-ਜਹਿਦ ਤੋਂ ਬਾਅਦ ਮੈਨੂੰ ਲੱਗਦਾ ਘੰਟਾ ਲੱਗ ਗਿਆ ਤੇ ਹੁਣ ਆਈਆਂ ਪੌੜੀਆਂ। ਹਾਂਜੀ, ਆਹ ਆਪਾਂ ਬਹਿ ਗਏ ਆ ਕੇ ਟੋਹਰੰਗਾ ਲੌਜ। ਇਹਦੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰ ਲਈਏ। ਆ ਪਿੱਛੇ ਤਾਂ ਹੁਣ ਮੌਸਮ ਖਰਾਬ ਆ ਤੇ ਇੱਧਰ ਵੀ ਤੁਹਾਨੂੰ ਵਿਖਾ ਦਈਏ ਮੌਸਮ। ਇਹ ਹੈ ਮਾਊਂਟ ਤਾਰਾਨਾਕੀ ਜਿਹੜਾ ਆਪਾਂ ਜਾ ਕੇ ਵਿਖਾਇਆ, ਤੇ ਇਹ ਕਹਿੰਦੇ ਵੀ 2.5 ਮਿਲੀਅਨ ਸਾਲ ਪਹਿਲਾਂ, ਮਤਲਬ 25 ਲੱਖ ਸਾਲ ਪਹਿਲਾਂ ਇਹ ਜਦੋਂ ਫੁੱਟਿਆ ਸੀਗਾ, ਇਰਪਟ ਹੋਇਆ ਸੀਗਾ, ਤੇ ਉਦੋਂ ਜਿਹੜੀ ਲਾਵਾ ਇਹਦਾ ਫੈਲਿਆ ਉਹ ਸਾਰੀ ਵੈਸਟ ਕੋਸਟ ਤੇ ਪੱਛਮ ਵਾਲੇ ਪਾਸੇ ਸਾਰੇ ਫੈਲ ਗਿਆ ਨਿਊਜ਼ੀਲੈਂਡ ਦੇ, ਤੇ ਉਹਦੇ ਕਰਕੇ ਬਲੈਕ ਸੈਂਡ ਬੀਚ ਬਣ ਗਈ ਸਾਰੇ ਨਿਊਜ਼ੀਲੈਂਡ ਦੇ ਵੈਸਟ ਕੋਸਟ 'ਤੇ। ਤੇ ਦੂਜੀ ਗੱਲ ਇਹ ਆ ਵੀ ਆ ਪਰਸੋਂ ਚੌਥੇ ਖਬਰ ਪੜ੍ਹੀ ਸੀ, RNZ 'ਚ ਲੱਗੀ ਸੀਗੀ, ਕਹਿੰਦੇ ਜਿਹੜਾ ਮਾਊਂਟ ਤਾਰਾਨਾਕੀ ਆ ਉਹ ਅਗਲੇ ਆਉਣ ਵਾਲੇ 50 ਸਾਲਾਂ ਦੇ ਵਿੱਚ ਫਿਰ ਇਰਪਟ ਹੋ ਸਕਦਾ, ਵੀ ਫੇਰ ਫੁੱਟ ਸਕਦਾ। ਤੇ ਇਹਦੇ ਬਾਰੇ ਹੁਣ ਪਰਮਾਤਮਾ ਨੂੰ ਪਤਾ ਕੀ ਸਿਸਟਮ ਆ। ਤੇ ਇੱਥੇ ਕੁ ਤਾਂ ਧੁੱਪ ਨਿਕਲ ਆਂਦੀ, ਬੱਦਲਵਾਈ ਆ, ਪਰ ਮਗਰ ਜਦੋਂ ਵੀ ਵੇਖੀਦਾ ਮਗਰ ਦੇ ਹਾਲਾਤ ਇੱਦਾਂ ਦੇ ਹੀ ਰਹਿੰਦੇ ਆ। ਤੇ ਆਹ ਇੱਥੋਂ ਦਾ ਵਿਊ ਹੈ, ਬਹੁਤ ਸੋਹਣਾ ਵਿਊ ਹੈ। ਤੇ ਅੱਗੇ ਆਪਾਂ ਹੁਣ ਚੱਲਦੇ ਹਾਂ ਥੱਲੇ ਨੂੰ ਇੱਥੋਂ, ਤੇ ਫਿਰ ਤੁਹਾਨੂੰ ਮਿਲਦੇ ਹਾਂ ਥੱਲੇ ਚੱਲ ਕੇ। ਬਹੁਤ ਸੋਹਣਾ ਵਾ, ਸ਼ਾਨਦਾਰ, ਕਿਆ ਬਾਤ। ਆ ਰਾਹ ਦੇ ਵਿੱਚ ਇੱਕ ਵਿਊ ਪੁਆਇੰਟ ਆਉਂਦਾ, ਇੱਥੇ ਬੈਠੇ ਹਾਂ ਆਪਾਂ ਇੱਦਾਂ, ਤੇ ਉਹ ਉੱਪਰ ਦੇ ਹਾਲਾਤ ਆ। ਉਹ ਵੇਖ ਲਓ ਮੌਸਮ ਕਿੰਨਾ ਖਰਾਬ ਆ ਉੱਪਰ, ਤੇ ਬੱਦਲ ਆ ਗਏ, ਕੋਈ ਵੀ ਮੀਂਹ ਮੂੰਹ ਅੰਦਰ ਪਤਾ ਨਹੀਂ ਕੀ ਕੁ ਹੋਈ ਜਾਂਦਾ ਵਾ। ਵੀ ਇਹ ਆ ਵੀ ਜਦੋਂ ਮੌਸਮ ਖਰਾਬ ਆ ਉਦੋਂ ਇਹ ਰੈਕਮੈਂਡ ਕਰਦੇ ਕਿ ਵਾਪਸ ਆ ਜਾਓ, ਤੇ ਸੇਫ ਨਹੀਂ ਹੈਗਾ। ਥੱਲੇ ਧੁੱਪ ਹੈ, ਉੱਪਰ ਸਾਰੇ ਬੱਦਲ ਇੱਥੋਂ ਤੱਕ ਆ ਗਏ, ਪਹਿਲਾਂ ਉੱਪਰ ਤੱਕ ਸੀਗੇ, ਹੁਣ ਥੱਲੇ ਤੱਕ ਆ ਗਏ। ਉਹ ਰਿਹਾ ਹੱਟ ਉੱਥੇ ਇੱਧਰ, ਤੇ ਆਹ ਇੱਥੋਂ ਦੇ ਵਿਊ ਆ।
ਤੇ ਦੋ ਤਿੰਨ ਗੱਲਾਂ ਇੱਥੋਂ ਦੀਆਂ ਧਿਆਨ 'ਚ ਰੱਖਣ ਵਾਲੀਆਂ ਵਾ, ਜਿਵੇਂ ਕਿ ਇੱਕ ਬੂਟ ਵਧੀਆ ਚਾਹੀਦੇ ਜਿਹਨੇ ਵੀ ਆਉਣਾ, ਦੂਜਾ ਗਰਮ ਕੱਪੜੇ, ਤੀਜਾ ਪਾਣੀ ਅਤੇ ਚੌਥਾ ਤੁਹਾਡੀ ਟ੍ਰੇਨਿੰਗ ਵੀ ਚਾਹੀਦੀ ਹੈ ਵਧੀਆ। ਤੁਸੀਂ ਇਹ ਨਹੀਂ ਗਾ ਕਿ ਸਿੱਧਾ ਕਿਤੇ ਗਏ ਨਹੀਂ ਹਾਈਕਿੰਗ ਕਰਨ ਅਤੇ ਸਿੱਧਾ ਇਹਦੇ ਨਾਲ ਮੱਥਾ ਲਾ ਲਓ। ਬਹੁਤ ਔਖੀ, ਬਹੁਤ ਜ਼ਿਆਦਾ ਔਖੀ ਹੈ, ਕਿਉਂਕਿ ਉੱਥੇ ਗਰੈਵਲ ਆ ਜਿਹੜੀ, ਊਂ ਤਾਂ ਸੌਖਾ ਵਾ, ਜਿਵੇਂ ਆਹ ਇੱਥੇ ਤੁਰਨਾ ਸੌਖਾ ਵਾ, ਪਰ ਜਿਹੜੀ ਗਰੈਵਲ ਆ ਉਹ 'ਤੇ ਬਹੁਤ ਔਖਾ। ਅਤੇ ਪਰ ਸੋਹਣਾ, ਬਹੁਤ ਸੋਹਣਾ ਵਿਊ ਹੈ। ਜੇ ਧੁੱਪ ਲੱਗੀ ਹੋਵੇ, ਮੌਸਮ ਚੈੱਕ ਕਰਕੇ ਆਇਓ, ਅਤੇ ਨਹੀਂ ਤਾਂ ਫਿਰ ਨਿਰਾਸ਼ਤਾ ਦਾ ਸਾਹਮਣਾ ਕਰਨਾ ਪੈ ਸਕਦਾ। ਅਤੇ ਬੂਟ ਵਧੀਆ ਹੋਣ, ਕਿਉਂਕਿ ਸਟੀਪ ਬਹੁਤ ਸਿੱਧੀ ਐਂ ਖੜ੍ਹਵੀਂ ਚੜ੍ਹਾਈ ਆ। ਅਤੇ ਵਧੀਆ ਦੇ ਹਿਸਾਬ ਨਾਲ ਆਇਓ, ਟ੍ਰੇਨਿੰਗ ਕਰਕੇ ਪੂਰੀ। ਇਹ ਹੈ ਮਾਊਂਟ ਤਾਰਾਨਾਕੀ, ਜਿਹੜਾ ਹੁਣ ਬੱਦਲਾਂ 'ਚ ਲੁਕ ਗਿਆ, ਅਤੇ ਬਹੁਤ ਸੋਹਣਾ ਵਿਊ ਹੈ। ਥੱਲੇ ਧੁੱਪ ਲੱਗੀ, ਉੱਪਰ ਤਾਂ ਠੰਡ ਬਹੁਤ ਜ਼ਿਆਦਾ ਸੀ, ਕਿਉਂਕਿ ਵਿੱਚ ਵਿੱਚ ਸਨੋ ਵੀ ਪਈ ਹੈ। ਹੁਣ ਇੱਥੇ ਥੱਲੇ ਬਸ ਪਹੁੰਚਣ ਵਾਲੇ ਹੀ ਆ, ਨੇੜੇ ਹੀ ਆ। ਅਤੇ ਫਿਰ ਰਹਿਣ ਦਾ ਟਿਕਾਣਾ ਕਰਦੇ ਕਿਤੇ ਅਤੇ ਕੱਲ੍ਹ ਨੂੰ ਵੇਖਦੇ ਹਾਂ। ਪਰਸੋਂ ਨੂੰ ਕਰਾਂਗੇ ਆਪਾਂ ਜਿਹੜੀ ਵਰਲਡ ਬੈਸਟ ਡੇ ਹਾਈਕ, ਦੁਨੀਆ ਦੀ ਬੈਸਟ ਡੇ ਹਾਈਕ ਆ, ਉਹ ਕਰਾਂਗੇ ਆਪਾਂ ਪਰਸੋਂ ਨੂੰ, ਅਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਨਾਲ ਕਿੰਨੀ ਕੁ ਸੋਹਣੀ ਆ। ਮੌਸਮ ਵਧੀਆ ਔਨਲਾਈਨ ਦਾ ਵਿਖਾਇਆ, ਬਾਕੀ ਪਤਾ ਨਹੀਂ ਗਾ ਵੀ ਬਦਲ ਸਕਦਾ ਵਾ, ਅਤੇ ਉਹ ਤੁਹਾਨੂੰ ਵਿਖਾਵਾਂਗੇ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਮੇਰਾ ਵੀਰ ਕਿੱਦਾਂ ਦੀ ਬਣਦੀ ਵੀਡੀਓ, ਕੀ ਇੰਪਰੂਵਮੈਂਟ ਕਰ ਸਕਦੇ ਆ। ਅਤੇ ਹੁਣ ਹਾਲਾਤ ਬਹੁਤ ਜ਼ਿਆਦਾ, ਬੰਦਾ ਥੱਕ ਜਾਂਦਾ, ਅਤੇ ਥੱਲੇ ਚੱਲਦੇ ਆ, ਰਹਿਣ ਦਾ ਟਿਕਾਣਾ ਕਰਦੇ ਆ। ਹਾਂਜੀ, ਆਪਾਂ ਪਹੁੰਚ ਗਏ ਥੱਲੇ ਅਤੇ ਉਹ ਸਾਹਮਣੇ ਮਾਊਂਟ ਤਾਰਾਨਾਕੀ ਤੁਹਾਨੂੰ ਦਿਖਦਾ ਹੋਣਾ। ਮੌਸਮ ਸਾਫ਼ ਹੋ ਗਿਆ, ਸ਼ਾਮ ਦੇ ਵੱਜ ਗਏ 6:30 7, ਅਤੇ ਇੱਥੇ ਆਪਾਂ ਰਾਤ ਕਾ ਰੁਕਣਾ। ਇਹ ਹੈ camping area North Egmont Retreat. ਇੱਧਰਲੇ ਪਾਸੇ ਟੋਇਲਟ, ਸ਼ਾਵਰ, ਅਤੇ ਇੱਧਰ ਆ ਕਿਚਨ, ਅਤੇ ਆ ਇੱਥੋਂ ਦਾ ਵਿਊ ਫਾਰਮ ਦੇ ਉੱਤੇ, ਫਾਰਮ ਸਟੇ ਹੈ। ਇਹਦੇ ਅਨਪਾਵਰਡ $33 ਆ, ਪਾਵਰਡ $38। ਬਹੁਤ ਸੋਹਣਾ, ਬਹੁਤ ਸੋਹਣਾ ਬਣਾਇਆ ਵਾ, ਅਤੇ ਉੱਤੋਂ ਵਿਊ ਮਾਊਂਟ ਤਾਰਾਨਾਕੀ। ਅਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।